ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ punjabi story ਤੇਰਾਂ ਚੈਨਲ ਦੇ ਵਿੱਚ। ਲੈ ਕੇ ਆਏ ਹਾਂ ਅੱਜ ਦੀ ਇੱਕ ਨਵੀਂ ਕਹਾਣੀ। ਉਮੀਦ ਕਰਦੇ ਹਾਂ ਇਹ ਕਹਾਣੀ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ। ਕਹਾਣੀ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਸ਼ੁਰੂ ਕਰਦੇ ਹਾਂ ਜੀ ਅੱਜ ਦੀ ਨਵੀਂ ਕਹਾਣੀ। ਟਿੰਮੀ ਜੋ ਕਿ ਇੱਕ ਛੋਟੇ ਜਿਹੇ ਪਿੰਡ ਦੀ ਕੁੜੀ ਸੀ, ਜੋ ਸੀ ਤਾਂ ਭਾਵੇਂ ਛੋਟੇ ਜਿਹੇ ਪਿੰਡ ਤੋਂ, ਪਰ ਪਰਵਰਿਸ਼ ਬਹੁਤ ਵਧੀਆ ਮਿਲੀ ਸੀ। ਉਹ ਤਿੰਨ ਭੈਣਾਂ ਤੇ ਇੱਕ ਭਰਾ ਸੀ। ਟਿੰਮੀ ਇੱਕ ਵੱਡੀ ਭੈਣ ਸੀ ਟਿੰਮੀ ਦੀ ਇੱਕ ਵੱਡੀ ਭੈਣ ਸੀ ਜੋ ਨੌਕਰੀ ਕਰਦੀ ਸੀ। ਤੇਈ ਕੁ ਸਾਲਾਂ ਦੀ ਉਮਰ ਵਿੱਚ ਹੀ ਰੱਬ ਨੂੰ ਪਿਆਰੀ ਹੋ ਗਈ। ਟਿੰਮੀ ਵੀ ਪੜ੍ਹ ਲਿਖ ਕੇ ਪੰਚਾਇਤੀ ਰਾਜ ਵਿਭਾਗ ਦੇ ਵਿੱਚ ਨੌਕਰੀ ਕਰਨ ਲੱਗ ਪਈ। ਉਸ ਦਾ ਰਿਸ਼ਤਾ ਚੰਡੀਗੜ੍ਹ ਵਿੱਚ ਬਿਜਲੀ ਵਿਭਾਗ ਵਿੱਚ ਨੌਕਰੀ ਕਰਦੇ ਹੋਏ ਇੱਕ ਮੁੰਡੇ ਦੇ ਨਾਲ ਹੋ ਗਿਆ। ਹਰ ਕੁੜੀ ਵਾਂਗ ਉਸਦੇ ਵੀ ਨਿੱਕੇ-ਨਿੱਕੇ ਸੁਪਨੇ ਸਨ। ਜਿਸ ਦਿਨ ਰਿਸ਼ਤਾ ਹੋਣਾ ਸੀ, ਉਸ ਦਿਨ ਟਿੰਮੀ ਦਫ਼ਤਰ ਦੇ ਵਿੱਚ ਬੈਠੀ ਹੋਈ ਸੀ ਕਿ ਉਸਦਾ ਭਰਾ ਦਫ਼ਤਰ ਆਇਆ ਤੇ ਟਿੰਮੀ ਨੂੰ ਦੱਸਿਆ ਕਿ ਮੁੰਡੇ ਵਾਲੇ ਤੈਨੂੰ ਵੇਖਣ ਆ ਰਹੇ ਨੇ ਅਤੇ ਉਹ ਅਤੇ ਉਸਨੇ ਐਕਸੀਅਨ ਨੂੰ ਕਾਰਨ ਦੱਸ ਕੇ ਛੁੱਟੀ ਲਈ ਬੇਨਤੀ ਕੀਤੀ। ਦਫ਼ਤਰ ਨੇ ਬਿਨਾਂ ਦੇਰ ਕੀਤਿਆਂ ਹੀ ਟਿੰਮੀ ਨੂੰ ਛੁੱਟੀ ਦੇ ਦਿੱਤੀ ਤੇ ਮਜ਼ਾਕ ਦੇ ਵਿੱਚ ਕਿਹਾ ਕਿ ਆਉਂਦੇ ਸਮੇਂ ਮਿਠਾਈ ਦਾ ਡੱਬਾ ਲੈ ਕੇ ਆਉਣਾ ਨਾ ਭੁੱਲਣਾ ਮੈਡਮ ਜੀ। ਟਿੰਮੀ ਬਹੁਤ ਹੀ ਖੁੱਲ੍ਹੇ ਸੁਭਾਅ ਦੀ ਤੇ ਮਸਤ ਮੌਲਾ ਜਿਹੀ ਕੁੜੀ ਸੀ। ਚਲੋ ਖੈਰ, ਦੇਖ ਦਿਖਾਈ ਵੀ ਹੋ ਗਈ ਤੇ ਵਿਆਹ ਵੀ ਪੱਕਾ ਹੋ ਗਿਆ। ਜਿਵੇਂ-ਜਿਵੇਂ ਵਿਆਹ ਦੇ ਦਿਨ ਨਜ਼ਦੀਕ ਆ ਰਹੇ ਸਨ, ਟਿੰਮੀ ਦੇ ਅੰਦਰ ਇੱਕ ਅਜੀਬ ਜਿਹਾ ਡਰ ਪੈਦਾ ਹੋ ਰਿਹਾ ਸੀ, ਜੋ ਸ਼ਾਇਦ ਆਪਣੇ ਘਰ ਤੋਂ ਦੂਰ ਜਾਣ ਦਾ ਜਾਂ ਫਿਰ ਮਾਂ-ਬਾਪ ਅਤੇ ਭੈਣ-ਭਰਾ ਦੇ ਵਿਛੋੜੇ ਦਾ ਡਰ ਸੀ। ਨਵਾਂ ਪਰਿਵਾਰ ਕਿਹੋ ਜਿਹਾ ਹੋਵੇਗਾ, ਇਹ ਵੀ ਡਰ ਸੀ। ਉਸ ਦੀ ਭੁੱਖ ਪਿਆਸ ਹੁਣ ਤਾਂ ਜਿਵੇਂ ਮਰ ਹੀ ਗਈ ਸੀ। ਹਮੇਸ਼ਾ ਹਾਸਾ ਠੱਠਾ ਕਰਨ ਵਾਲੀ ਅਤੇ ਹਰ ਗੱਲ ਨੂੰ ਹਵਾ ਦੇ ਵਿੱਚ ਉਡਾ ਦੇਣ ਵਾਲੀ ਟਿੰਮੀ ਗੁੰਮਸੁੰਮ ਜਿਹੀ ਰਹਿਣ ਲੱਗ ਪਈ ਸੀ।
ਵਿਆਹ ਦਾ ਦਿਨ ਵੀ ਆਇਆ। ਪੂਰੇ ਰਹੁ-ਰੀਤਾਂ ਨਾਲ ਵਿਆਹ ਦੇ ਸਾਰੇ ਕਾਰਜ ਕੀਤੇ ਗਏ। ਟਿੰਮੀ ਆਪਣੇ ਨਵੇਂ ਘਰ ਪਹੁੰਚ ਗਈ। ਸਹੁਰੇ ਘਰ ਦਾ ਜੋ ਡਰ ਉਸਦੇ ਦਿਲ ਦੇ ਵਿੱਚ ਸੀ, ਬਹੁਤ ਹੀ ਜਲਦੀ ਦੂਰ ਹੋ ਗਿਆ, ਕਿਉਂਕਿ ਬਹੁਤ ਵਧੀਆ ਪਰਿਵਾਰ ਮਿਲਿਆ ਸੀ ਟਿੰਮੀ ਨੂੰ। ਹਾਂ, ਪਰ ਉਸ ਦੀ ਸੱਸ ਬਿਮਾਰ ਰਹਿੰਦੀ ਸੀ, ਜਿਸ ਕਾਰਨ ਉਸ ਨੂੰ ਨੌਕਰੀ ਤੋਂ ਤਿਆਗ ਪੱਤਰ ਦੇਣਾ ਪਿਆ। ਟਿੰਮੀ ਦਾ ਪਤੀ, ਜਿਸ ਨੂੰ ਘਰ ਵਿੱਚ ਰਾਣਾ ਕਿਹਾ ਜਾਂਦਾ ਸੀ, ਸੱਚਮੁੱਚ ਹੀ ਦਿਲ ਦਾ ਰਾਜਾ ਸੀ। ਸਾਧੂ ਸੁਭਾਅ ਦਾ ਮਾਲਕ। ਉਹ ਟਿੰਮੀ ਰਾਣੇ ਨੂੰ ਜੀਵਨ ਸਾਥੀ ਦੇ ਰੂਪ ਵਿੱਚ ਪਾ ਕੇ ਧੰਨ ਹੋ ਗਈ ਸੀ। ਇੱਕ ਦਿਨ ਟਿੰਮੀ ਰਸੋਈ ਦੇ ਵਿੱਚ ਨਾਸ਼ਤਾ ਬਣਾ ਰਹੀ ਸੀ, ਤਿਆਰ ਕਰ ਰਹੀ ਸੀ। ਡਰਾਇੰਗ ਰੂਮ ਵਿੱਚ ਰੇਡੀਓ ਤੇ ਇੱਕ ਗੀਤ ਚੱਲ ਰਿਹਾ ਸੀ, ਜਿਸ ਦੇ ਬੋਲ ਕੁਝ ਇੰਜ ਸਨ। ਮੇਰੇ ਪਿਆਰ ਕੀ ਉਮਰ ਹੋ ਇਤਨੀ ਸਨਮ, ਤੇਰੇ ਨਾਮ ਸੇ ਸ਼ੁਰੂ ਤੇਰੇ ਨਾਮ ਪੇ ਖ਼ਤਮ, ਤੇਰੀ ਖੁਸ਼ੀ ਸੇ ਹੋ ਖੁਸ਼ੀ, ਤੇਰੇ ਗ਼ਮ ਸੇ ਹੋ ਗ਼ਮ। ਟਿੰਮੀ ਭੁੱਲ ਗਈ ਕਿ ਉਹ ਸਹੁਰੇ ਘਰ ਵਿੱਚ ਹੈ, ਸੋ ਉਹ ਨਾਲ-ਨਾਲ ਗੀਤ ਗੁਣਗੁਣਾਉਣ ਲੱਗ ਪਈ। ਰਾਣਾ ਅਚਾਨਕ ਹੀ ਰਸੋਈ ਦੇ ਵਿੱਚ ਆ ਗਿਆ, ਪਰ ਟਿੰਮੀ ਦੇ ਫਰਿਸ਼ਤਿਆਂ ਨੂੰ ਵੀ ਇਸ ਦੀ ਖ਼ਬਰ ਨਾ ਲੱਗੀ। ਰਾਣਾ ਖੜ੍ਹਾ ਹੋ ਕੇ ਉਸ ਨੂੰ ਸੁਣਨ ਲੱਗ ਪਿਆ। ਜਦ ਗੀਤ ਖ਼ਤਮ ਹੋਇਆ ਤਾਂ ਰਾਣਾ ਹੱਸ ਕੇ ਬੋਲਿਆ, "ਅੱਛਾ ਜੀ ਮੇਰੀ ਸਰਕਾਰ, ਗਾ ਵੀ ਬਹੁਤ ਸੋਹਣਾ ਲੈਂਦੀ ਐਂ, ਮੈਨੂੰ ਤਾਂ ਅੱਜ ਪਤਾ ਲੱਗਿਆ।" ਟਿੰਮੀ ਰਾਣੇ ਦੇ ਬੋਲ ਸੁਣ ਕੇ ਸ਼ਰਮ ਦੇ ਨਾਲ ਲਾਲ ਹੋ ਗਈ। ਰਾਤ ਨੂੰ ਜਦੋਂ ਕੰਮ ਕਰਕੇ ਟਿੰਮੀ ਸੌਣ ਦੇ ਲਈ ਆਪਣੇ ਕਮਰੇ ਦੇ ਵਿੱਚ ਪੁੱਜੀ ਤਾਂ ਰਾਣੇ ਨੇ ਪਿਆਰ ਦੇ ਨਾਲ ਉਸਦਾ ਹੱਥ ਫੜ ਕੇ ਕਿਹਾ, "ਟਿੰਮੀ, ਜਿਹੜਾ ਗਾਣਾ ਸਵੇਰੇ ਰਸੋਈ ਦੇ ਵਿੱਚ ਗਾ ਰਹੀ ਸੀ, ਉਹ ਮੈਨੂੰ ਵੀ ਸੁਣਾ ਦੇ ਪਲੀਜ਼।" ਟਿੰਮੀ ਪਾਣੀ-ਪਾਣੀ ਹੋ ਗਈ ਤੇ ਬੋਲੀ, "ਨਾ ਜੀ, ਉਹ ਤਾਂ ਐਵੇਂ ਮੈਂ ਸੁਣਦੀ-ਸੁਣਦੀ ਨਾਲ ਬੋਲਣ ਲੱਗ ਪਈ ਸੀ। ਮੈਨੂੰ ਕਿਤੇ ਗਾਉਣਾ ਥੋੜ੍ਹੀ ਆਉਂਦਾ, ਨਾ ਜੀ ਨਾ।"
ਅੱਜ ਦਾ ਗਾਣਾ ਸੁਣ ਕੇ ਹੀ ਸੌਣਾ ਹੈ। ਸੁਣਾ ਨਾ ਯਾਰ, ਬਹੁਤ ਸੋਹਣਾ ਗਾਉਂਦੀ ਸੀ ਤੂੰ। ਰਾਣਾ ਖਹਿੜੇ ਹੀ ਪੈ ਗਿਆ। ਟਿੰਮੀ ਨੇ ਹੌਲੀ ਜਿਹੀ ਆਵਾਜ਼ ਦੇ ਵਿੱਚ ਗਾਉਣਾ ਸ਼ੁਰੂ ਕੀਤਾ। ਰਾਣਾ ਬੜੇ ਪਿਆਰ ਦੇ ਨਾਲ ਸੁਣਦਾ ਰਿਹਾ। ਜਦ ਟਿੰਮੀ ਚੁੱਪ ਹੋਈ ਤਾਂ ਰਾਣਾ ਬੋਲਿਆ, ਟਿੰਮੀ, ਸੱਚ ਦੱਸ, ਤੂੰ ਸਿਰਫ਼ ਗਾਣਾ ਗਾ ਰਹੀ ਸੀ ਜਾਂ ਜ਼ਿੰਦਗੀ ਵਿੱਚ ਮੇਰਾ ਸਾਥ ਇੰਨੀ ਹੀ ਇਮਾਨਦਾਰੀ ਨਾਲ ਨਿਭਾਵੇਂਗੀ ਵੀ? ਟਿੰਮੀ ਨੇ ਰਾਣੇ ਦੀ ਹਿੱਕ ਤੇ ਸਿਰ ਰੱਖ ਕੇ ਕਿਹਾ, ਰੱਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਜਿੰਦ ਤੁਹਾਡੇ ਨਾਮ ਲਾ ਦਿੱਤੀ ਸੀ ਜੀ। ਹੁਣ ਤੁਹਾਡੇ ਨਾਮ ਤੋਂ ਸ਼ੁਰੂ ਕੀਤੀ ਇਹ ਜ਼ਿੰਦਗੀ ਤੁਹਾਡੇ ਨਾਮ ਦੇ ਨਾਲ ਹੀ ਖਤਮ ਹੋਵੇਗੀ। ਰਾਣੇ ਨੇ ਬੜੇ ਪਿਆਰ ਨਾਲ ਟਿੰਮੀ ਦੇ ਮੱਥੇ ਤੇ ਬੋਸਾ ਦਿੱਤਾ ਤੇ ਦੋਵੇਂ ਨੀਂਦ ਦੇ ਆਗੋਸ਼ ਦੇ ਵਿੱਚ ਚਲੇ ਗਏ। ਜੇਕਰ ਤੁਹਾਨੂੰ ਕਹਾਣੀ ਪਸੰਦ ਆਈ ਤਾਂ ਪਲੀਜ਼ ਇਸ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਕਹਾਣੀ ਅੰਤ ਤੱਕ ਸੁਣਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜੀ ਇੱਕ ਹੋਰ ਇੱਕ ਨਵੀਂ ਕਹਾਣੀ ਦੇ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।